ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਹੈ, ਮਾਰਨਿੰਗ ਦਾ ਤਾਂ ਨਹੀਂਗਾ, ਦੁਪਹਿਰ ਦਾ ਟਾਈਮ ਹੈਗਾ ਹੈ। ਤੇ ਪਾਪਾ ਜੀ ਤੇ ਅੰਕਲ ਜੀ ਗਏ ਹੋਏ ਨੇ ਨਰਮਾ ਲੈ ਕੇ ਤੇ ਆਪਾਂ ਇੱਥੇ ਕੰਮ ਆਪਦਾ ਕੰਪਲੀਟ ਕਰਨ ਦੇ ਆ। ਆਪਾਂ ਸਵੇਰ ਦੇ ਕੰਮ ਤੋਂ ਵਲੌਗ ਸ਼ੁਰੂ ਕਰ ਲਈਦਾ ਹੈ ਤੇ ਆਪਣੇ ਤੋਂ ਜਿੰਨਾ ਹੋ ਸਕਦਾ ਹੈ ਆਪਾਂ ਸਾਰਾ ਕੰਮ ਕੰਪਲੀਟ ਦਿਖਾਉਣੇ ਹੁੰਦੇ ਆ ਕਿ ਆਪਾਂ ਸਾਰੀ ਦਿਹਾੜੀ 'ਚ ਅੱਜ ਕੀ ਕੀਤਾ। ਤੇ ਹੁਣ ਆਪਾਂ ਕੀ ਕਰਨ ਦੇ, ਪਸ਼ੂਆਂ ਨੂੰ ਪਾਣੀ ਢਾਉਣ ਆਏ ਆ, ਪਾਸੇ ਕਰ ਦਿੰਦੇ ਧੁੱਪੇ, ਠੰਡ ਬਹੁਤ ਜ਼ਿਆਦਾ ਏ। ਤੇ ਪਸ਼ੂਆਂ ਨੂੰ ਪਾਸੇ ਕਰਨ ਤੋਂ ਬਾਅਦ ਹੁਣ ਆਪਾਂ ਸ਼ਾਮ ਵਾਸਤੇ ਜਿਹੜੇ ਪੱਠੇ ਹੈਗੇ ਆ ਹੁਣੇ ਹੀ ਕੁਤਰ ਲੈਂਦੇ ਆ, ਕਿਉਂਕਿ ਫਿਰ ਸ਼ਾਮ ਦਾ ਕੋਈ ਪਤਾ ਨਹੀਂ ਲਾਈਟ ਹੋਵੇ ਨਾ ਹੋਵੇ, ਕਈ ਵਾਰੀ ਚੱਲ ਜਾਂਦੀ ਹੈ, ਬਟ ਜ਼ਿਆਦਾਤਰ ਐਵੇਂ ਨਹੀਂ ਹੁੰਦਾ। ਲੇਕਿਨ ਫਿਰ ਵੀ ਆਪਣੇ ਕੋਲ ਟਾਈਮ ਸੀਗਾ, ਇਸੇ ਕਰਕੇ ਟਾਈਮ ਦੀ ਕਦਰ ਕਰੀਏ ਤੇ ਆਪਾਂ ਹੁਣੇ ਪੱਠੇ ਕੁਤਰ ਲੈਂਦੇ ਆ ਤੇ ਇੱਧਰਲਾ ਆਪਣਾ ਸਾਰਾ ਕੰਮ ਕੰਪਲੀਟ ਹੋ ਜਾਊਗਾ। ਤੇ ਫਿਰ ਉਸ ਤੋਂ ਬਾਅਦ ਚੱਲਾਂਗੇ ਆਪਾਂ ਪਰਲੇ ਹਾਤੇ ਦੇ ਵਿੱਚ। ਤੇ ਉੱਧਰਲਾ ਆਪਾਂ ਆਲਮੋਸਟ ਸਾਰਾ ਕੰਮ ਕੰਪਲੀਟ ਹੋ ਗਿਆ, ਰੋਟੀ ਆਪਾਂ ਖਾ ਲਿੱਤੀ ਹੈ ਤੇ ਕਲੀਨਿੰਗ ਵੀ ਸਾਰੀ ਕੰਪਲੀਟ ਹੋ ਗਈ ਹੈ। ਤੇ ਹੁਣ ਆਪਾਂ ਇੱਥੇ ਫਟਾਫਟ ਕੀ ਕਰਦੇ ਆ, ਜਿਹੜੇ ਪੱਠੇ ਹੈਗੇ ਇਹਨਾਂ ਨੂੰ ਕੁਤਰ ਲੈਂਦੇ ਆ, ਕਿਉਂਕਿ ਕੀ ਹੁੰਦਾ ਨਾ, ਜਿਹੜਾ ਕੰਮ ਆਪਾਂ ਨੂੰ ਜਦੋਂ ਸੂਤ ਆਵੇ ਉਦੋਂ ਕਰ ਲੈਣਾ ਚਾਹੀਦਾ। ਹੁਣ ਆਪਾਂ ਇੱਧਰ ਆਏ ਸੀਗੇ ਪਾਣੀ ਢੋਣ ਵਾਸਤੇ ਤੇ ਹੁਣ ਆਪਾਂ ਪਾਣੀ ਢਾਹ ਕੇ ਚੱਲ ਜਾਣਾ ਸੀਗਾ। ਇਸ ਤੋਂ ਚੰਗਾ ਆਪਾਂ ਜਿਹੜਾ ਆਪਣੇ ਕੋਲ ਟਾਈਮ ਹੈਗਾ ਉਹਦੇ ਨਾਲ ਆਪਾਂ ਇਹ ਕਰੀਏ, ਲਾਈਟ ਹੈਗੀ ਆ, ਹੁਣ ਪੱਠੇ ਕੁਤਰ ਲਈਏ, ਹੈ ਨਾ। ਸ਼ਾਮ ਨੂੰ ਕੋਈ ਪਤਾ ਨਹੀਂ ਲਾਈਟ ਨਾ ਹੋਵੇ, ਡੰਗਰ ਭੁੱਖੇ ਰਹਿਣ, ਅਗਰ ਬਾਈ ਚਾਂਸ ਹੋਵੇ ਵੀ ਤੇ ਫਿਰ ਵੀ ਆਪਾਂ ਨੂੰ ਪੱਠੇ ਕੁਤਰਨ ਤੋਂ ਬਾਅਦ ਟਾਈਮ ਆਪਣਾ ਕਿੰਨਾ ਵੇਸਟ ਹੋ ਜਾਊਗਾ, ਹੈ ਨਾ। ਇਸ ਤੋਂ ਚੰਗਾ ਹੁਣੇ ਕੁਤਰ ਦਿੰਦੇ ਹਾਂ, ਉਸ ਤੋਂ ਬਾਅਦ ਆਪਾਂ ਤੂੜੀ ਪਾ ਕੇ ਸਿੱਧਾ ਪੱਠੇ ਪਾ ਦਾਂਗੇ ਤੇ ਆਪਾਂ ਜਿਹੜੇ ਪਸ਼ੂ ਹੈਗੇ ਉੱਤੇ ਕਰ ਦਾਂਗੇ ਤੇ ਛੇਤੀ ਛੇਤੀ ਧਾਰ ਕੱਢ ਕੇ ਲੈ ਜਾਂਗੇ, ਫਿਰ ਆਪਣਾ ਕਿੰਨਾ ਟਾਈਮ ਬਚ ਜਾਊਗਾ, ਹੈ ਨਾ। ਤੇ ਫਿਰ ਆਪਾਂ ਨਾਲੇ ਜਰਾਬਾਂ ਵੀ ਸਿੱਖਣੀਆਂ ਏ ਤੇ ਹੁਣ ਤੇ ਦਾਦੀ ਜੀ ਵੀ ਸਿੱਖਣ ਡਏ ਨੇ, ਬਾਕੀ ਦਾਦੀ ਜੀ ਤੋਂ ਆਪਾਂ ਸਿੱਖ ਲਾਂਗੇ, ਇੱਕ ਵਾਰੀ ਦਾਦੀ ਜੀ ਸਿੱਖ ਲੈਣ, ਫਿਰ ਉਸ ਤੋਂ ਬਾਅਦ ਆਪਾਂ ਆਪੇ ਸਿੱਖ ਲਾਂਗੇ। ਤੇ ਇੱਥੇ ਉਸ ਤੋਂ ਬਾਅਦ ਆਪਾਂ ਆ ਗਏ ਸੀਗੇ ਖੇਤ, ਕਿਉਂਕਿ ਦੁਪਹਿਰੇ ਆਪਾਂ ਬੈਠੇ ਹੋਏ ਸੀ ਫ੍ਰੀ ਤੇ ਅੱਜ ਆਪਾਂ ਸਬਜ਼ੀ ਬਾਰੇ ਸੋਚਣ ਡਏ ਸੀ ਕੀ ਬਣਾਈਏ, ਤੇ ਫਿਰ ਇਸੇ ਕਰਕੇ ਆਪਾਂ ਖੇਤ ਗੇੜਾ ਮਾਰ ਲਿਆ ਵੀ ਖੇਤ ਵੇਖ ਕੇ ਆਉਣੇ ਕਿਹੜੀ ਕਿਹੜੀ ਸਬਜ਼ੀ ਹੈ। ਗਾਜਰਾਂ ਆਪਾਂ ਪੁੱਟ ਕੇ ਲੈ ਗਏ ਸੀਗੇ, ਅੱਜ ਆਪਾਂ ਪੱਟਣ ਆਏ ਹੈਗੇ ਆ ਗੋਭੀ, ਕਿਉਂਕਿ ਆਪਾਂ ਖੇਤ ਸਬਜ਼ੀ ਲਾਈ ਹੋਈ ਹੈ, ਕਿਉਂਕਿ ਘਰ ਦੀ ਜਿਹੜੀ ਸਬਜ਼ੀ ਹੁੰਦੀ ਉਹ ਫਰੈਸ਼ ਹੁੰਦੀ ਹੈ, ਹੈ ਨਾ। ਤੇ ਇਸੇ ਕਰਕੇ ਆਪਾਂ ਖੇਤ ਤੋਂ ਸਬਜ਼ੀ ਤੋੜ ਕੇ ਲੈ ਜਾਂਦੇ ਹੁੰਦੇ ਹਾਂ। ਜਦੋਂ ਪਾਪਾ ਜੀ ਅੰਕਲ ਜੀ ਹੁੰਦੇ ਨੇ, ਪੱਠੇ ਲੈਣ ਆਉਂਦੇ ਨੇ, ਉਦੋਂ ਉਹ ਤੋੜ ਕੇ ਦੇ ਜਾਂਦੇ ਨੇ, ਫਿਰ ਆਪਾਂ ਨੂੰ ਖੇਤ ਆਉਣ ਦੀ ਲੋੜ ਨਹੀਂ ਪੈਂਦੀ। ਤੇ ਅੱਜ ਆਪਾਂ ਆਏ ਹੈਗੇ ਆ ਖੇਤ, ਆਪਾਂ ਤੁਹਾਨੂੰ ਦਿਖਾਉਣੇ ਆ। ਆਪਾਂ ਗੋਭੀ ਵੀ ਲਾਈ ਹੈ ਤੇ ਗੋਭੀ ਦੇ ਵਿੱਚ ਜਿਹੜੀਆਂ ਵੱਟਾਂ ਉਹਨਾਂ ਤੇ ਆਲੂ ਲਾਏ ਨੇ। ਤੇ ਹੁਣ ਜਿਹੜੇ ਗੋਭੀ ਦੇ ਫੁੱਲ ਬਣੇ ਨੇ ਆਪਾਂ ਉਹ ਤੋੜ ਕੇ ਲੈ ਜਾਂਦੇ ਹਾਂ। ਕੋਈ ਜ਼ਿਆਦਾ ਵੱਡੇ ਬਣੇ ਨਹੀਂਗੇ, ਛੋਟੇ ਜਿਹੇ ਹੀ ਆ। ਵੈਸੇ ਆਪਾਂ ਬਣਾਵਾਂਗੇ ਅੱਜ ਗਾਜਰਾਂ ਦੀ ਸਬਜ਼ੀ, ਕਿਉਂਕਿ ਗਾਜਰਾਂ ਪਈਆਂ ਹੋਈਆਂ ਸੀ, ਲੇਕਿਨ ਜਿਹੜਾ ਇੱਕ ਅੱਧਾ ਗੋਭੀ ਦਾ ਫੁੱਲ ਹੈਗਾ ਉਹ ਆਪਾਂ ਤੋੜ ਕੇ ਲੈ ਜਾਈਏ, ਨਾਲ ਆਪਾਂ ਗੋਭੀ ਦੀ ਸਬਜ਼ੀ ਵੀ ਬਣਾਵਾਂਗੇ, ਕਿਉਂਕਿ ਰੋਜ਼-ਰੋਜ਼ ਫਿਰ ਖਾਧੀ ਨਹੀਂ ਜਾਂਦੀ ਇੱਕ ਹੀ ਸਬਜ਼ੀ, ਨਾਲ ਕੁਛ ਤਾਂ ਚੇਂਜ ਹੋਣਾ ਚਾਹੀਦਾ ਹੈ ਨਾ। ਤੇ ਆਪਾਂ ਉਸ ਤੋਂ ਬਾਅਦ ਘਰੇ ਆ ਗਏ ਸੀਗੇ ਤੇ ਇੱਥੇ ਆਂਟੀ ਜੀ ਆ ਗਏ ਸੀਗੇ ਦੁੱਧ ਲੈਣ ਵਾਸਤੇ, ਮੈਂ ਗਿਆ ਹੋਇਆ ਸੀਗਾ ਧਾਰ ਕੱਢਣ ਵਾਸਤੇ, ਮੰਮੀ ਜੀ ਨੇ ਰੱਖੀ ਹੋਈ ਸੀਗੀ ਚਾਹ ਬਣਨ ਵਾਸਤੇ। ਧਾਰਾਂ ਕੱਢਣ ਤੋਂ ਪਹਿਲਾਂ ਆਪਾਂ ਚਾਹ ਬਣਾਉਣੇ ਹੁੰਦੇ ਹਾਂ, ਕਿਉਂਕਿ ਉਹ ਦਿਨ ਦੀ ਆਖਰੀ ਚਾਹ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਸਿੱਧੀਆਂ ਰੋਟੀਆਂ ਹੀ ਲਾਉਣੇ ਹੁੰਦੇ ਹਾਂ। ਤੇ ਇੱਥੇ ਦਾਦੀ ਜੀ ਜਰਾਬ ਬੁਣਨੀ ਸਿੱਖਣ ਡਏ ਨੇ। ਇੱਥੇ ਆਪਾਂ ਰੱਖੀਆਂ ਹੋਈਆਂ ਨੇ ਗਾਜਰਾਂ, ਜਿਹੜੀਆਂ ਕੱਟ ਕੇ ਆਪਾਂ ਸਬਜ਼ੀ ਪਹਿਲਾਂ ਹੀ ਰੱਖੀ ਹੋਈ ਹੈ। ਇੱਥੇ ਗੋਭੀ ਆਪਣੀ ਜਿਹੜੀ ਆਪਾਂ ਲਿਆਂਦੀ ਸੀ ਤੋੜ ਕੇ, ਇੰਨੀ ਕੁ ਗੋਭੀ ਨਿਕਲੀ। ਇੱਥੇ ਆਪਾਂ ਚਾਹ ਰੱਖੀ ਹੋਈ ਹੈ ਤੇ ਜਿਹੜੀ ਚਾਹ ਹੈਗੀ ਉਹ ਆਪਣੀ ਚੰਗੀ ਤਰ੍ਹਾਂ ਬੋਇਲ ਹੋ ਗਈ ਹੈ। ਹੁਣ ਆਪਾਂ ਇਹਦੇ ਵਿੱਚ ਦੁੱਧ ਐਡ ਕਰ ਦਾਂਗੇ।
ਤੇ ਮੈਂ ਧਾਰ ਕੱਢ ਲਿਆਉਂਗਾ, ਫਿਰ ਉਸ ਤੋਂ ਬਾਅਦ ਮੰਮੀ ਜੀ ਚਾਹ ਪੀਣ ਤੋਂ ਬਾਅਦ ਧਾਰ ਕੱਢ ਕੇ ਲਿਆਉਣਗੇ। ਤੇ ਐਵੇਂ ਦਾਦੀ ਜੀ ਸਬਜ਼ੀ ਕੱਟ ਦਿੰਦੇ ਨੇ, ਮੈਂ ਧਾਰ ਕੱਢ ਲਿਆਉਣਾ ਏ। ਮੰਮੀ ਜੀ ਚਾਹ ਬਣਾ ਲੈਂਦੇ ਨੇ ਤੇ ਚਾਹ ਬਣਾਉਣ ਤੋਂ ਬਾਅਦ ਉਹ ਵੀ ਧਾਰ ਕੱਢ ਲਿਆਉਂਦੇ ਨੇ, ਆਣ ਕੇ ਉਹ ਦੁੱਧ ਤੱਤਾ ਕਰ ਦਿੰਦੇ ਨੇ। ਉਹ ਐਵੇਂ ਰਲ ਮਿਲ ਕੇ ਆਪਾਂ ਜਿਹੜੇ ਆਪਣੇ ਕੰਮ ਹੈਗੇ ਆ ਸਾਰੀ ਦਿਹਾੜੀ ਦੇ, ਉਹ ਸਾਰੇ ਕੰਪਲੀਟ ਕਰ ਲੈਂਦੇ ਆ। ਤੇ ਇੱਥੇ ਆਪਾਂ ਦੁੱਧ ਐਡ ਕਰ ਦਿੱਤਾ ਹੈਗਾ ਏ ਚਾਹ 'ਚ, ਤੇ ਉਬਾਲਾ ਆਉਣ ਤੋਂ ਬਾਅਦ ਆਪਾਂ ਚਾਹ ਪੁੰਨ ਲਾਂਗੇ ਤੇ ਫਿਰ ਬੈਠ ਕੇ ਪੀਵਾਂਗੇ ਆਪਾਂ ਸਾਰੇ। ਤੇ ਫਿਰ ਉਸ ਤੋਂ ਬਾਅਦ ਜਾਵਾਂਗੇ ਆਪਾਂ ਧਾਰ ਕੱਢਣ ਵਾਸਤੇ। ਤੇ ਜੀ ਆਪਾਂ ਧਾਰ ਕੱਢ ਕੇ ਲੈ ਆਂਦੀ ਆ। ਹੁਣ ਇੱਥੇ ਦਾਦੀ ਜੀ ਲਾ ਦੇਣਗੇ ਸਬਜ਼ੀ ਨੂੰ ਤੜਕਾ। ਇੱਥੇ ਪਿਆਜ਼ ਵਗੈਰਾ ਐਡ ਕਰ ਦਿੱਤੇ ਨੇ ਦਾਦੀ ਜੀ ਨੇ, ਤੇ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਕੀ ਕਰਨਗੇ, ਮਿਕਸ ਕਰਕੇ, ਤੇ ਇਸ ਤੋਂ ਬਾਅਦ ਜਿਹੜੀਆਂ ਆਪਣੀਆਂ ਗਾਜਰਾਂ ਹੈਗੀਆਂ ਉਹਨਾਂ ਨੂੰ ਵਿੱਚ ਐਡ ਕਰ ਦੇਣਗੇ। ਤੇ ਗਾਜਰਾਂ ਤੋਂ ਬਾਅਦ ਆਪਾਂ ਇਸ ਤੋਂ ਬਾਅਦ ਮਟਰ ਐਡ ਕਰ ਦਾਂਗੇ। ਫਿਰ ਆਪਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਢੱਕਣ ਰੱਖ ਦਾਂਗੇ ਉੱਤੇ, ਤਾਂ ਕਿ ਆਪਣੀ ਜਿਹੜੀ ਸਬਜ਼ੀ ਹੈਗੀ ਉਹ ਚੰਗੀ ਤਰ੍ਹਾਂ ਪੱਕ ਜਾਵੇ। ਤੇ ਪਾਪਾ ਜੀ, ਅੰਕਲ ਜੀ ਹਜੇ ਤੱਕ ਨਹੀਂ ਆਏਗੇ, ਲੇਟ ਆਉਣਗੇ ਕਿਉਂਕਿ ਸਵੇਰ ਦੇ ਗਏ ਹੋਏ ਸੀਗੇ। ਤੇ ਆਪਾਂ ਹੁਣ ਆਪਣੀ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਤੇ ਗੋਭੀ ਦੀ ਜਿਹੜੀ ਸਬਜ਼ੀ ਹੈਗੀ ਉਹ ਮੰਮੀ ਜੀ ਅੰਦਰ ਬਣਾਉਣਗੇ ਗੈਸ ਦੇ ਉੱਤੇ। ਤੇ ਤਾਂ ਮਿਕਸ ਕਰਨ ਤੋਂ ਬਾਅਦ ਇਹਦੇ ਉੱਤੇ ਢੱਕਣ ਰੱਖ ਦਿੰਦੇ ਹਾਂ, ਵਿੱਚੋਂ ਵਿੱਚ ਆਪਾਂ ਵੇਖਦੇ ਰਵਾਂਗੇ ਸਬਜ਼ੀ ਨੂੰ। ਤੇ ਜਿੱਥੇ ਆਪਾਂ ਜਿਹੜੀ ਗੋਭੀ ਹੈਗੀ ਉਹਨੂੰ ਇੱਕ ਅੱਡ ਡੋਂਗੇ ਦੇ ਵਿੱਚ ਰੱਖ ਦਿੱਤਾ ਹੈਗਾ, ਕਿਉਂਕਿ ਆ ਜਿਹੜਾ ਢੱਕਣ ਹੈਗਾ ਕੰਮ ਆਉਂਦਾ ਹੁੰਦਾ ਹੈ। ਤੇ ਇੱਥੇ ਹੁਣ ਆਪਾਂ ਮੰਮੀ ਜੀ ਨੇ ਚੈੱਕ ਕਰ ਲਿੱਤੀ ਹੈ ਵਿੱਚੋਂ ਵਿੱਚ ਸਬਜ਼ੀ, ਜਿਹੜੀ ਆਪਣੀ ਸਬਜ਼ੀ ਹੈਗੀ ਉਹ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਤੁਸੀਂ ਵੇਖ ਸਕਦੇ ਹੋ ਕਾਫੀ ਟੇਸਟੀ ਬਣੀ ਸੀਗੀ। ਤੇ ਹੁਣ ਇੱਥੇ ਮੰਮੀ ਜੀ ਤੇ ਦਾਦੀ ਜੀ ਕਰਨਗੇ ਰੋਟੀਆਂ ਲਾ ਲੈਣਗੇ ਨਾਲ ਦੀ ਨਾਲ, ਤੇ ਪਾਪਾ ਜੀ, ਅੰਕਲ ਜੀ ਜਿਹੜੇ ਹੈਗੇ ਨੇ ਉਹ ਆ ਗਏ ਨੇ। ਤੇ ਐਵੇਂ ਰਲ ਮਿਲ ਕੇ ਕੰਮ ਜਿਹੜਾ ਹੈਗਾ ਉਹ ਆਪਾਂ ਸ਼ਾਮ ਨੂੰ ਕੰਪਲੀਟ ਕਰ ਲਈਦਾ ਟਾਈਮ ਨਾਲ ਹੀ। ਤੇ ਲੋਅ ਦੇ ਉੱਤੇ ਇੱਕ ਨਾਲੇ ਜਿਹੜੀਆਂ ਰੋਟੀਆਂ ਹੈਗੀਆਂ ਉਹ ਟਾਈਮ ਨਾਲ ਲੱਥ ਜਾਂਦੀਆਂ ਨੇ। ਆਪਾਂ ਆਟਾ ਵੀ ਪਿਆਇਆ ਸੀਗਾ, ਤੇ ਤੁਸੀਂ ਵੇਖ ਸਕਦੇ ਹੋ ਆਪਣਾ ਗੱਟਾ ਬਾਹਰ ਪਿਆ ਏ, ਆਹ ਆਪਾਂ ਅੰਦਰ ਰੱਖਾਂਗੇ ਇਹਨੂੰ, ਸਟੋਰ ਆਪਾਂ ਸਵੇਰੇ ਕਰਾਂਗੇ।
ਤੇ ਦਾਦੀ ਜੀ ਰੋਟੀਆਂ ਪੇੜੇ ਕਰ ਕਰਕੇ ਉੱਤੇ ਪਾਈ ਜਾਂਦੇ ਨੇ, ਮੰਮੀ ਜੀ ਲਾਈ ਜਾਂਦੇ ਨੇ। ਤੇ ਅੰਕਲ ਜੀ ਦੀ ਹੁਣ ਮੰਮੀ ਜੀ ਰੋਟੀ ਪਾ ਦੇਣਗੇ, ਕਿਉਂਕਿ ਫਿਰ ਉਹਨਾਂ ਨੇ ਵੀ ਘਰੇ ਜਾਣਾ ਹੁੰਦਾ ਏ। ਤੇ ਇਸੇ ਕਰਕੇ ਮੰਮੀ ਜੀ ਉਹਨਾਂ ਦੀ ਰੋਟੀ ਪੈਕ ਕਰ ਦੇਣਗੇ। ਤੇ ਤੁਸੀਂ ਓਨਾ ਚਿਰ ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਕਾਫੀ ਸਾਰੇ ਲੋਕ ਹੁੰਦੇ ਨੇ ਜਿਹੜੇ ਵੀਡੀਓ ਵੇਖ ਲੈਂਦੇ ਨੇ, ਕੰਪਲੀਟ ਵੇਖ ਲੈਂਦੇ ਨੇ, ਬਟ ਲਾਈਕ ਨਹੀਂ ਕਰਦੇ। ਪਲੀਜ਼ ਲਾਈਕ ਨੂੰ ਦਬਾ ਦਿਆ ਕਰੋ ਤਾਂ ਕਿ ਸਾਨੂੰ ਪਤਾ ਲੱਗੇ ਕਿ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਤੇ ਵਧੀਆ ਜਿਹਾ ਕਮੈਂਟ ਕਰ ਦਿਆ ਕਰੋ, ਠੀਕ ਹੈ। ਅਗਰ ਕੋਈ ਗਲਤੀ ਹੋਵੇ ਵੀਡੀਓ ਦੇ ਵਿੱਚ ਤੁਸੀਂ ਉਹ ਵੀ ਦੱਸ ਦਿਆ ਕਰੋ, ਕਿਉਂਕਿ ਆਪਾਂ ਤੁਹਾਡੇ ਵਾਸਤੇ ਵਲੌਗ ਬਣਾਉਣੇ ਆ, ਤੁਹਾਡਾ ਫਰਜ਼ ਹੈ ਸਾਡੀ ਗਲਤੀ ਕੱਢਣਾ ਵੀ ਕੀ ਗਲਤੀ ਹੈ ਵਲੌਗ ਦੇ ਵਿੱਚ। ਤੇ ਬਾਕੀ ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਪਹੁੰਚ ਜਾਏ। ਇੱਥੇ ਆਪਾਂ ਤੁਹਾਨੂੰ ਸਬਜ਼ੀ ਨਹੀਂ ਦਿਖਾਈ ਸੀ, ਆ ਵੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਤੇ ਜਿਹੜੀ ਸਬਜ਼ੀ ਸੀਗੀ ਕਾਫੀ ਟੇਸਟੀ ਬਣੀ ਸੀਗੀ। ਤੇ ਬਾਜ਼ਾਰੋਂ ਪਾਪਾ ਜੀ ਨੇ ਕੀ ਲਿਆਂਦਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ। ਬਾਜ਼ਾਰੋਂ ਗੁੜ ਤੇ ਸ਼ੱਕਰ ਹੈ ਨਹੀਂ ਸੀ, ਉਹ ਆਪਾਂ ਮੰਗਾਈ ਸੀ। ਸੌਦਾ ਜਿਹੜਾ ਹੈਗਾ ਉਹ ਕੰਪਲੀਟ ਹੈ, ਆਪਣੇ ਘਰੇ ਆਪਾਂ ਪਹਿਲਾਂ ਲੈ ਆਂਦਾ ਸੀਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। ਹੁਣ ਆਪਾਂ ਤੁਹਾਨੂੰ ਮਿਲਾਂਗੇ ਇਸ ਨਈ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe home, take care.